ਪਿਆਰੀ ਸਵਾਰੀ। ਗੁਰੂ ਦਾ ਖਾਸ ਰੂਪ ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਕਿ ਇਸ ਬਾਰੇ ਜੋ ਇਹ ਸਾਲ ਚੱਲ ਰਿਹਾ 2025 ਦਾ, ਇਹਦੇ ਵਿੱਚ ਬਹੁਤ ਜ਼ਿਆਦਾ ਸਸਪੈਂਸ ਹੋ ਗਿਆ ਵੀ 20 ਦੀ ਦੀਵਾਲੀ ਆ ਜਾਂ 21 ਦੀ। ਦੀਵਾਲੀ ਹਮੇਸ਼ਾ ਹੀ ਮੱਸਿਆ ਵਾਲੇ ਦਿਨ ਹੁੰਦੀ ਹੈ। ਸੋ ਮੱਸਿਆ ਹੈ ਜੋ ਕੱਲ੍ਹ ਦੇ ਦਿਨ, ਇਸ ਕਰਕੇ ਜੋ ਗੁਰੂ ਨਾਨਕ ਲੇਵਾ ਸਿੱਖ ਨੇ ਉਹ ਕੱਲ੍ਹ ਦੀ ਜਿਹੜੀ ਦੀਵਾਲੀ ਆ ਕੱਲ੍ਹ ਮਨਾ ਰਹੇ ਨੇ। ਸੋ ਆਪ ਜੀ ਨੂੰ ਬੰਦੀ ਛੋੜ ਦਿਵਸ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਅਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਵਣ। ਸਤਿਗੁਰੂ ਆਪ ਜੀ ਦੇ ਲਈ ਇਹ ਦੀਵਾਲੀ ਸੁੱਖਾਂ ਦੀ ਲੈ ਕੇ ਆਉਣ। ਸੋ ਆਪ ਜੀ ਨੂੰ ਬੇਨਤੀ ਹੈ ਸਤਿ ਸੰਗਤ ਜੀ, ਦੀਵਾਲੀ ਇਹ ਨਹੀਂ ਵੀ ਅਸੀਂ ਸੋਹਣੇ ਕੱਪੜੇ ਪਾ ਲਏ, ਪਟਾਕੇ ਵਜਾ ਲਏ, ਦੀਵੇ ਲਾ ਲਏ। ਮੇਰੀ ਬੇਨਤੀ ਨੂੰ ਧਿਆਨ ਨਾਲ ਸੁਣਨਾ, ਸਿਰਫ 5-7 ਮਿੰਟ ਬਸ। ਸਤਿ ਸੰਗਤ ਜੀ, ਜਿਹੜੇ ਇਹ ਦਿਨ ਨੇ ਨਾ ਦੀਵਾਲੀ ਦੇ, ਪੋਜ਼ੀਟਿਵਿਟੀ ਬਹੁਤ ਜ਼ਿਆਦਾ ਹੁੰਦੀ ਆ, ਬਹੁਤ ਜ਼ਿਆਦਾ ਪੋਜ਼ੀਟਿਵਿਟੀ ਹੁੰਦੀ ਹੈ ਇਸ ਟਾਈਮ। ਆਪ ਜੀ ਥੋੜ੍ਹਾ ਵੀ ਕਰਦੇ ਹੋ, ਬਹੁਤਾ ਫਲ ਮਿਲ ਜਾਂਦਾ। ਸੋ ਆਪ ਜੀ ਨੇ ਕੀ ਕਰਨਾ, ਸਵਾ ਘੰਟਾ ਸਿਰਫ ਦੇ ਦਿਓ, ਬਾਕੀ ਦਿਨ ਵਿੱਚ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਜਾਪ ਕਰ ਸਕਦੇ ਹੋ ਉਹ ਤੁਹਾਡੀ ਸ਼ਰਧਾ। ਸਵੇਰੇ ਅੰਮ੍ਰਿਤ ਵੇਲੇ ਜੇ ਉੱਠ ਸਕਦੇ ਹੋ ਤਾਂ ਬਹੁਤ ਵਧੀਆ, ਜੇ ਕਿਸੇ ਕਾਰਨ ਕਰਕੇ ਲੇਟ ਸੁੱਤੇ ਹੋ ਦਿਨ ਵਿੱਚ ਵੀ ਇਹ ਜਾਪ ਤੁਸੀਂ ਕਰ ਸਕਦੇ ਹੋ। ਇਹ ਜਾਪ ਕਰੋਗੇ ਨਾ, ਗੁਰੂ ਸਾਹਿਬ ਦੀ ਬਹੁਤ ਜ਼ਿਆਦਾ ਖੁਸ਼ੀ ਮਿਲੇਗੀ। ਘਰ ਵਿੱਚ ਤੁਹਾਡੇ ਪੋਜ਼ੀਟਿਵ ਐਨਰਜੀ ਆਏਗੀ, ਨੈਗੇਟਿਵਿਟੀ ਬਹੁਤ ਜ਼ਿਆਦਾ ਖਤਮ ਹੋ ਜਾਏਗੀ, ਬਹੁਤ ਜ਼ਿਆਦਾ ਹੱਦ ਤੱਕ। ਗੱਲ ਸਿਰਫ ਮੰਨਣ ਦੀ ਆ, ਮੰਨਣਾ ਜਿਨ੍ਹਾਂ ਨੇ ਉਹ ਕਰ ਲੈਣਗੇ, ਜਿਨ੍ਹਾਂ ਨੇ ਨਹੀਂ ਮੰਨਣਾ ਉਹ ਭਾਈ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰ ਸਕਦੇ ਨੇ। ਕਿਉਂਕਿ ਜਿਹੜਾ ਇਹ ਚੈਨਲ ਹੈ ਇਹ ਬਾਬਾ ਜੀ ਦੀ ਅਪਾਰ ਕਿਰਪਾ ਸਦਕਾ ਨਾਸਤਿਕ ਨਿੰਦਕਾਂ ਦੇ ਲਈ ਨਹੀਂ, ਇਹ ਜਿਹੜੇ ਪੋਜ਼ੀਟਿਵ ਸੋਚ ਰੱਖਦੇ ਨੇ ਜਾਂ ਜਿਨ੍ਹਾਂ ਨੇ ਧਰਮ ਦੇ ਰਸਤੇ 'ਤੇ ਤੁਰਨਾ, ਸ਼ਰਧਾ ਭਾਵਨਾ ਵਾਲਿਆਂ ਦੇ ਲਈ ਇਹ ਚੈਨਲ ਹੈ। ਸੋ ਜਦੋਂ ਬੱਚੇ ਹੁੰਦੇ ਸੀ ਉਦੋਂ ਸਮਝ ਨਹੀਂ ਸੀ, ਪਟਾਕੇ ਵੀ ਵਜਾ ਲੈਂਦੇ ਸੀ, ਪਰ ਜਿਸ ਦਿਨ ਦੀ ਗੁਰੂ ਮਹਾਰਾਜ ਨੇ ਸੋਚ ਸਮਝ ਬਖਸ਼ੀ, ਸੋ ਪਤਾ ਲੱਗਣ ਲੱਗ ਗਿਆ ਵੀ ਇਹਦੇ ਨਾਲ ਪੋਲਿਊਸ਼ਨ ਹੁੰਦਾ ਹੈ, ਸੋ ਘਟਾ ਦਿੱਤਾ, ਬੰਦ ਹੀ ਕਰ ਦਿੱਤਾ ਤਕਰੀਬਨ। ਬੱਚੇ ਕਈ ਵਾਰ ਜਿੱਦ ਕਰਦੇ ਨੇ ਪਟਾਕੇ ਵਜਾਉਣੇ ਨੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਮਝਾਈਦਾ ਵੀ ਬੇਟਾ ਇਸ ਤਰ੍ਹਾਂ ਪੋਲਿਊਸ਼ਨ ਹੁੰਦਾ ਹੈ ਆਪਣਾ, ਇਸ ਤਰ੍ਹਾਂ ਆਪਾਂ ਗੁਨਾਹਗਾਰ ਨਹੀਂ ਬਣਨਾ। ਸੋ ਹਰ ਇੱਕ ਪਰਿਵਾਰ ਦੇ, ਤੁਸੀਂ ਪਰਿਵਾਰ ਦੇ ਵਿੱਚ ਰਹਿੰਦੇ ਹੋ, ਆਪਣਾ ਆਪਣਾ ਸਭ ਦਾ ਪਰਿਵਾਰ ਹੈ ਸਾਧ ਸੰਗਤ ਜੀਓ। ਸੋ ਕੋਸ਼ਿਸ਼ ਕੀ ਕਰਨੀ ਹੈ ਆਪ ਜੀ ਨੇ? ਕੋਸ਼ਿਸ਼ ਕਰੋ ਵੀ ਅੰਮ੍ਰਿਤ ਵੇਲੇ ਜੇ ਕੇਸ਼ੀ ਇਸ਼ਨਾਨ ਕਰ ਸਕਦੇ ਹੋ ਤਾਂ ਬਹੁਤ ਵਧੀਆ। ਉੱਠ ਜਾਓ, ਆਪਣਾ ਪੂਰੀ ਸੁਚਮਤਾ ਨਾਲ ਆਪਣਾ ਇੱਕ ਸਵਾ ਘੰਟਾ ਇਹ ਜਾਪ ਨੂੰ ਦੇਣਾ ਆਪ ਜੀ ਨੇ। ਇਹ ਜਾਪ ਜੋ ਆਪ ਜੀ ਸਕਰੀਨ ਤੇ ਦੇਖ ਰਹੇ ਹੋ, ਪਹਿਲਾਂ ਆਪ ਜੀ ਮੂਲ ਮੰਤਰ ਸ਼ੁਰੂ ਕਰ ਲਿਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਸ ਤੋਂ ਬਾਅਦ ਸਾਧ ਸੰਗਤ ਜੀ ਨਾਲ ਦੀ ਨਾਲ ਆਪ ਜੀ ਨੇ ਇਹ ਜਾਪ ਸ਼ੁਰੂ ਕਰ ਦੇਣਾ ਹੈ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗੰਮ ਅਗੋਚਰ ਸਤਿਗੁਰੂ, ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਉਸਾਰ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੂ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰਉਪਕਾਰੀ। ਪੁਛਣ ਸਿੱਖ ਅਰਦਾਸ ਕਰ ਛੇ ਮਹਿਲਾ ਤਕ ਦਰਸ਼ਨ ਨਿਹਾਰੀ। ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਜੁਗ ਪੀੜ੍ਹੀ ਸੋਢੀਆਂ ਨਿਹਚਲ ਨੀਮ ਉਸਾਰ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਸੋ ਸਾਧ ਸੰਗਤ ਜੀ, ਆਪ ਜੀ ਨੇ ਪਹਿਲਾਂ ਮੂਲ ਮੰਤਰ, ਫਿਰ ਇਹ ਸ਼ਬਦ, ਫਿਰ ਮੂਲ ਮੰਤਰ, ਫਿਰ ਇਹ ਸ਼ਬਦ, ਸਵਾ ਘੰਟਾ ਲਗਾਤਾਰ ਜਾਪ ਕਰਨਾ। ਆਪ ਜੀ ਜੇ ਗੁਰੂ ਘਰ ਗਏ ਨਾ, ਤਾਂ ਦੇਖੋ ਹੁਣ ਤਾਂ ਇਹ ਪ੍ਰਥਾ ਹੀ ਚੱਲ ਗਈ ਕਿ ਆਪਾਂ ਦੀਵੇ ਲਾ ਕੇ ਘਰ ਨੂੰ ਆ ਜਾਂਦੇ ਹਾਂ। ਜੀ ਸਦਕੇ ਲਾਓ, ਤੁਹਾਡੇ ਮਨ ਦੀ, ਤੁਹਾਡੇ ਦਿਲ ਦੀ ਖੁਸ਼ੀ ਹੈ। ਪਰ ਜਦੋਂ ਵੀ ਆਪ ਜੀ ਨੇ ਗੁਰੂ ਘਰ ਨਮਸਕਾਰ ਕਰਨ ਦੇ ਲਈ ਜਾਣਾ ਹੈ, ਤਾਂ ਇਹ ਕੋਸ਼ਿਸ਼ ਜ਼ਰੂਰ ਕਰਨੀ ਹੈ ਕਿ ਆਪ ਜੀ ਨੂੰ ਜਿੱਥੇ ਵੀ ਜਗ੍ਹਾ ਮਿਲ ਜਾਵੇ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਬੈਠ ਕੇ ਇਕਾਂਤ ਦੇ ਵਿੱਚ ਇਹ ਜਾਪ ਮੂਲ ਮੰਤਰ ਦਾ ਕਰ ਲਿਓ, ਇਹ ਸ਼ਬਦ ਦਾ ਕਰ ਲਿਓ, ਜਪਜੀ ਸਾਹਿਬ ਦੀ ਚਾਹੇ ਇੱਕ ਹਾਜ਼ਰੀ ਭਰ ਦਿਓ, ਉੱਥੇ ਜ਼ਰੂਰ ਜਾਪ ਕਰਕੇ ਫੇਰ ਜੇ ਦੀਵਾ ਲਾਉਣਾ ਤਾਂ ਨਾਲ ਨਾਲ ਮੂਲ ਮੰਤਰ ਦਾ ਜਾਪ ਕਰਿਓ, ਦੀਵਾ ਲਾਇਓ, ਗੱਲਾਂ ਨਾ ਮਾਰਿਓ। ਘਰ ਤੋਂ ਲੈ ਕੇ ਗੁਰਦੁਆਰੇ ਤੱਕ, ਗੁਰਦੁਆਰੇ ਤੋਂ ਲੈ ਕੇ ਘਰ ਤੱਕ ਆਪਸ ਦੇ ਵਿੱਚ ਕੋਈ ਵੀ ਗੱਲ ਨਾ ਕਰਿਓ, ਸਿਰਫ ਮੂਲ ਮੰਤਰ ਦਾ ਜਾਪ ਕਰਦੇ ਜਾਇਓ, ਮੂਲ ਮੰਤਰ ਦਾ ਜਾਪ ਕਰਦੇ ਹੀ ਘਰ ਨੂੰ ਆਇਓ। ਤੇ ਆਪ ਜੀ ਨੇ ਜਦੋਂ ਇਹ ਸਵਾ ਘੰਟਾ ਘਰੇ ਜਾਪ ਕਰਨਾ ਹੈ ਜਾਂ ਗੁਰਦੁਆਰਾ ਸਾਹਿਬ ਕਰਨਾ ਹੈ, ਤੇ ਅਰਦਾਸ ਕਰਨੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਆਪ ਜੀ ਦੇ ਚਰਨ ਕਮਲਾਂ 'ਚ ਅਰਦਾਸ ਬੇਨਤੀ ਜੋਦੜੀ ਹੈ ਕਿ ਸਤਿਗੁਰੂ ਜਿਸ ਤਰ੍ਹਾਂ ਆਪ ਜੀ ਨੇ ਜਿਹੜੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰਾਜੇ ਕੈਦ ਸੀ ਉਹਨਾਂ ਨੂੰ ਛੁਡਾਇਆ ਨਾ, ਆਪਣਾ ਪੱਲਾ ਫੜਾ ਕੇ, ਆਪਣੇ ਚੋਲੇ ਦੀਆਂ ਜੋ ਕਲੀਆਂ ਸੀ 52 ਉਹ ਫੜਾ ਕੇ ਇੱਕ ਇੱਕ, ਸਤਿਗੁਰੂ ਸਾਨੂੰ ਵੀ ਜਿਹੜੀ ਮਾਇਆ ਨਾ ਇਹਦੇ ਤੋਂ ਬਚਾ ਲਓ, ਕਲਯੁਗ ਦੇ ਪ੍ਰਭਾਵ ਤੋਂ ਬਚਾ ਲਓ, ਸਾਨੂੰ ਆਪਣਾ ਬਣਾ ਕੇ ਸੇਧ ਦਿਓ, ਸਾਨੂੰ ਦਿਸ਼ਾ ਦਿਓ ਮਹਾਰਾਜ ਜੀ, ਸਾਨੂੰ ਰਸਤਾ ਦਿਖਾਓ, ਅਸੀਂ ਆਪ ਜੀ ਦੀ ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਨੂੰ ਸਮਝੀਏ, ਗੁਰਬਾਣੀ ਅਨੁਸਾਰ ਸਾਡਾ ਜੀਵਨ ਹੋ ਜਾਵੇ। ਤੇ ਸਤਿਗੁਰੂ ਆਪਣੇ ਦਰ ਦੀ, ਘਰ ਦੀ ਗੁਰਸਿੱਖੀ, ਨਾਮ ਦੀ ਦਾਤ, ਅੰਮ੍ਰਿਤ ਵੇਲੇ ਦੇ ਜਾਗਣੇ, ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ ਦੇ ਜੀਵਨ ਦੀ ਬਖਸ਼ਿਸ਼ ਕਰਨੀ। ਬਾਣੀ ਪੜ੍ਹਨ, ਬਾਣੀ ਸੁਣਨ, ਬਾਣੀ ਦੇ ਅਨੁਸਾਰ ਹੀ ਜੀਵਨ ਜਿਉਣ ਦੇ ਲਈ, ਬਾਣੀ ਅਨੁਸਾਰ ਅਸੀਂ ਜੀਵਨ ਜੀਵੀਏ, ਇਸ ਤਰ੍ਹਾਂ ਦੀ ਸਤਿਗੁਰੂ ਸਾਨੂੰ ਸੁਮੱਤ ਬਖਸ਼ਣੀ, ਬਲ ਬੋਧ ਸਮਰੱਥਾ ਬਖਸ਼ਣੀ। ਸਤਿਗੁਰੂ ਜੀ ਕਿਰਪਾ ਕਰਨੀ, ਕੀਤੇ ਗਏ ਜਾਪ ਨੂੰ ਦਰ ਸੱਚਖੰਡ ਵਿਖੇ ਪ੍ਰਵਾਨ ਕਰ ਲਿਓ ਤੇ ਮੇਰੀ ਹਾਜ਼ਰੀ ਪ੍ਰਵਾਨ ਕਰ ਲਿਓ, ਮੈਂ ਹੋਰ ਜਾਪ ਤੇ ਪਾਠ ਕਰਾਂ। ਜਦੋਂ ਸਤਿਸੰਗ ਜੀ ਆਪ ਜੀ ਇਸ ਤਰ੍ਹਾਂ ਅਰਦਾਸ ਬੇਨਤੀ ਕਰੋਗੇ, ਸਿਰਫ ਸਵਾ ਘੰਟਾ ਆਪ ਜੀ ਨੇ ਕੱਢਣਾ ਹੈ। ਉਸ ਤੋਂ ਬਾਅਦ ਤੁਸੀਂ ਸਾਰੇ ਦਿਨ ਦੇ ਵਿੱਚ ਵਿਹਲੇ ਹੋ, ਸਾਰਾ ਦਿਨ ਮੂਲ ਮੰਤਰ ਦਾ ਜਾਪ, ਜਦੋਂ ਗੱਲਾਂ ਨਹੀਂ ਕਰਨੀਆਂ ਕਰੀ ਜਾਓ। ਤੁਸੀਂ ਯਕੀਨ ਮੰਨਿਓ, ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਦਿਨ ਦਾ ਇੰਨਾ ਕੁ ਲਾਭ ਮਿਲੇਗਾ, ਤੁਸੀਂ ਸੋਚ ਨਹੀਂ ਸਕਦੇ। ਇਹ ਠੀਕ ਹੈ, ਅਸੀਂ ਬਾਜ਼ਾਰਾਂ 'ਚ ਜਾਂਦੇ ਹਾਂ, ਸਮਾਨ ਖਰੀਦਦੇ ਹਾਂ, ਪਟਾਕੇ ਵੀ ਵਜਾਉਂਦੇ ਹਾਂ, ਨਵੇਂ ਕੱਪੜੇ ਪਾਉਂਦੇ ਹਾਂ, ਘਰ 'ਚ ਦੀਵੇ ਲਾਉਂਦੇ ਹਾਂ। ਜੀ ਸਦਕੇ ਕਰੋ, ਖੁਸ਼ੀ ਹੈ ਮਨ ਦੀ, ਕਰੋ, ਪਰ ਜਿਹੜੀ ਖੁਸ਼ੀ ਗੁਰੂ ਤੋਂ ਮਿਲਣੀ ਹੈ ਨਾ ਸਾਧ ਸੰਗਤ ਜੀ, ਉਹ ਤੁਹਾਨੂੰ ਖੁਸ਼ੀ ਇਸ ਤਰ੍ਹਾਂ ਹੀ ਮਿਲੇਗੀ ਜਦੋਂ ਆਪਾਂ ਪਾਠ ਕਰਕੇ ਅਰਦਾਸ ਕਰਾਂਗੇ। ਉਸ ਤੋਂ ਬਿਨਾਂ ਨਹੀਂ ਤੁਹਾਨੂੰ ਖੁਸ਼ੀ ਮਿਲਣੀ। ਇਸ ਤਰ੍ਹਾਂ ਤਾਂ ਤੁਸੀਂ ਚਾਹੇ ਰੋਜ਼ ਦੀਵਾਲੀ ਮਨਾ ਲਓ, ਸੋਹਣੇ ਕੱਪੜੇ ਪਾ ਲਓ, ਵਧੀਆ ਚੀਜ਼ਾਂ ਬਣਾ ਲਓ, ਖਾ ਲਓ, ਪੀ ਲਓ, ਪਟਾਕੇ ਵਜਾ ਲਏ, ਇਹ ਦੀਵਾਲੀ ਨਹੀਂ। ਅਸਲੀ ਦੀਵਾ ਜਿਹੜਾ ਜੋਤ ਆਪਣੇ ਅੰਦਰ ਹੈ, ਉਹਨੂੰ ਜਗਾਉਣਾ ਹੈ, ਠੀਕ ਆ ਨਾ? ਸੋ ਕੋਸ਼ਿਸ਼ ਕਰਨੀ ਆਪ ਜੀ ਨੂੰ ਜਿੰਨਾ ਵੀ ਸਮਾਂ ਮਿਲੇ ਪਾਠ ਜਾਪ ਨਾਲ ਜ਼ਰੂਰ ਜੁੜਿਓ, ਕਿਉਂਕਿ ਬਹੁਤ ਜ਼ਿਆਦਾ ਪੋਜ਼ੀਟਿਵਿਟੀ ਤੁਹਾਨੂੰ ਇਸ ਦਿਨ ਦੇ ਲਈ ਮਿਲੇਗੀ। ਸਾਰਾ ਸਾਲ ਤੁਸੀਂ ਯਾਦ ਰੱਖੋਗੇ ਵੀ ਮੈਂ ਇਸ ਦਿਨ ਜਾਪ ਕੀਤਾ ਸੀਗਾ ਤੇ ਮੇਰੇ ਤੇ ਇੰਨੀ ਕਿਰਪਾ ਹੋਈ, ਬਹੁਤ ਕਿਰਪਾ ਹੋਏਗੀ। ਅਗਲੀ ਦੀਵਾਲੀ ਤੱਕ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨਾ ਕੁ ਬਦਲਾਅ ਆ ਜਾਏਗਾ। ਬਾਕੀ ਜੋ ਤੁਹਾਡੇ ਦਿਲ ਦੀ ਅਰਦਾਸ ਹੈ ਉਹ ਸਤਿਗੁਰੂ ਜਾਣੀ ਜਾਣ ਨੇ, ਉਹ ਆਪਣੀ ਵੱਖਰੀ ਬੇਨਤੀ ਕਰ ਲੈਣੀ, ਥੋੜ੍ਹਾ ਜਿਹਾ ਹੋਰ ਪਾਠ ਕਰ ਲਿਓ। ਸੋ ਭੁੱਲਾਂ ਮੇਰੀਆਂ ਨੇ, ਸਾਧ ਸੰਗਤ ਜੀ ਅਸੀਸਾਂ ਦਿਓ। ਦੁਬਾਰਾ ਫੇਰ ਆਪ ਜੀ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਤੇ ਜਿਹੜੇ ਮੇਰੇ ਹਿੰਦੂ ਵੀਰ ਨੇ ਉਹਨਾਂ ਨੂੰ ਵੀ ਜਦੋਂ ਸ਼੍ਰੀ ਰਾਮ ਚੰਦਰ ਮਹਾਰਾਜ ਜੀ 14 ਸਾਲ ਦਾ ਬਨਵਾਸ ਕੱਟ ਕੇ ਆਏ ਸੀ, ਉਹ ਵੀ ਇਸ ਖੁਸ਼ੀ ਨੂੰ ਮੁੱਖ ਰੱਖਦਿਆਂ ਇਹ ਦਿਨ ਮਨਾਉਂਦੇ ਨੇ। ਉਹਨਾਂ ਨੂੰ ਵੀ ਸਭ ਨੂੰ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈਆਂ। ਸਤਿਗੁਰੂ ਕਿਰਪਾ ਕਰਨ, ਜੋ ਵੀ ਆਪਣੇ ਧਰਮ ਦੇ ਵਿੱਚ ਹੈ ਸਾਰਿਆਂ ਨੂੰ ਧਰਮ ਦੀ ਸੋਝੀ ਦੇਣ, ਗੁਰਬਾਣੀ ਦੀ ਦਾਤ ਦੇਣ, ਪਾਠ ਪੂਜਾ ਨਾਮ ਸਿਮਰਨ ਬੰਦਗੀ ਨਾਲ ਜੋੜਨ, ਸੇਵਾ ਸਿਮਰਨ ਦੇ ਨਾਲ ਜੋੜਨ। ਸੋ ਅਸੀਸਾਂ ਦੇਣੀਆਂ ਜੀ, ਛੋਟਾ ਬੱਚਾ ਸਮਝ ਕੇ ਭੁੱਲਾਂ ਹੋਈਆਂ ਮਾਫ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।